ਆਲਾਪਲsta ਸਿਲਗਾਯੋ ਕਦਮ ਆਇਆ ਸਾਹਮਣੇ ਅਪਹਾਜ ਵਿਅਕਤੀ ਦਾ ਚੋਰੀ ਹੋਇਆ ਬੈਟਰੀ ਰਿਕਸ਼ਾ ਲੱਭ ਕੇ ਕੀਤਾ ਉਸਦੇ ਹਵਾਲੇ ਚੋਰੀ ਹੋਇਆ ਬੈਟਰੀ ਰਿਕਸ਼ਾ ਸਾਹਮਣੇ ਤੇ ਇੱਕ ਬਾਗੋ-ਬਾਗ ਹੋਇਆ ਅਪਹਾਜ ਵਿਅਕਤੀ ਸੀਸੀਟੀਵੀ ਆਈ ਸਾਹਮਣੇ ਕੁਝ ਦਿਨ ਪਹਿਲਾਂ ਬਟਾਲਾ ਪੁਲ ਚੌਕੀ ਨਿਸ਼ਾਰਾ ਮੱਜਾ ਸਿੰਘ ਪਿੰਡ ਦੇ ਇਲਾਕੇ ਵਿੱਚ ਅਪਹਾਜ ਵਿਅਕਤੀ ਕੋਲੋਂ ਛਾਤਰ ਚੋਰਾਵਲੋਂ ਚਾਵ ਵਿੱਚ ਨਿਸ਼ਲੀ ਦਵਾਈ ਪਾ ਕੇ ਅਪਹਾਜ ਕੋਲੋਂ ਆਟੋ ਰਿਕਸ਼ਾ ਉਸਦਾ ਮੋਬਾਈਲ ਅਤੇ ਨਗਦੀ ਖੋ ਕੇ ਉਸ ਨੂੰ ਛੜਕ ਪਟਿਸਵੰਦ ਕੇ ਫਰਾਰ ਹੋ ਗਏ ਸਨ ਜਦੋਂ ਪੁਲਿਸ ਨੂੰ ਸਾਰੀ ਘਟਨਾ ਦਾ ਪਤਾ ਲੱਗਾ ਤਾਂ ਪੁਲਿਸ ਨੇ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ ਅਤੇ ਸੀਸੀਟੀਵੀ ਨੂੰ ਰੰਗਾਲਿਆ ਅਤੇ ਪੁਲਿਸ ਵੱਲੋਂ ਅਪਹਾਜ ਦਾ ਆਟੋ ਰੱਖਸ਼ਾ ਅਤੇ ਛੁੜਾ ਨੂੰ ਗ੍ਰਿਫਤਾਰ ਕਰਕੇ ਆਟੋ ਰੱਖਸ਼ਾ ਉਸਦੇ ਹਵਾਲੇ ਕੀਤਾ। ਜਦੋਂ ਅਪਹਾਜ ਵਿਅਕਤੀ ਨੂੰ ਪਤਾ ਲੱਗਾ ਕਿ ਉਸ ਦਾ ਰੱਖਸ਼ਾ ਮਿਲ ਗਿਆ ਹ ਤਾਂ ਉਸ ਦੀ ਖੂਚੀ ਦਾ ਕੋਈ ਟਿਕਾਣਾ ਨਹੀਂ ਰਿਹਾ। ਉਸ ਨੇ ਕਿਹਾ ਕਿ ਉਹ ਇਸ ਰੱਖਸ਼ੇ ਤੋਂ ਆਪਣੇ ਅਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਬਸਰ ਕਰਦਾ ਹੈ ਤੇ ਉਸ ਨੇ ਦੱਸਿਆ ਕਿ ਰੱਖਸ਼ਾ ਉਸ ਨੇ ਕਿਸ਼ਤਾਂ ਤੇ ਲਿਆ ਸੀ ਅਤੇ ਉਸ ਦੀਆਂ ਕਿਸ਼ਤਾਂ ਉਤਾਰ ਰਿਹਾ ਹੈ। ਉਸ ਨੇ ਕਿਹਾ ਕਿ ਮੇਰੇ ਕੋਲ ਸ਼ਬਦ ਨਹੀਂ ਜਿਸ ਨਾਲ ਮੈਂ ਪੰਜਾਬ ਪੁਲਿਸ ਦਾ ਤਾਂ ਵੱਧ ਕਰਾ ਈਸ਼ਵੰਦੀਪ ਸਿੰਘ ਅਧਿਕਾਰੀ ਨੇ ਕਿਹਾ ਕਿ ਸਾਡੇ ਲਈ ਕੋਈ ਵੱਡਾ ਛੋਟਾ ਨਹੀਂ ਹੁੰਦਾ ਪਰ ਜਦੋਂ ਅਸੀਂ ਇਸ ਵਿਅਕਤੀ ਦੇ ਹਾਲ ਦੇਖੀ ਤਾਂ ਅਸੀਂ ਆਪਣੀ ਪੂਰੀ ਮਿਹਨਤ ਨਾਲ ਕੰਮ ਕੀਤਾ ਤੇ ਚੋਰਾਂ ਨੂੰ ਗ੍ਰਿਫਤਾਰ ਕੀਤਾ ਉਸ ਕੋਲੋਂ ਇੱਕ ਹੋਰ ਆਪਣਾ ਅਰਖਸ਼ਾ ਮਿਲਿਆ ਹੈ ਅੱਗੇ ਦੀ ਹੋਰ ਜਾਂਚ ਜਾਰੀ ਹੈ ਸਰ ਜੀ ਤੁਹਾਨੂੰ ਇਹ ਅਰਖਸ਼ਾ ਕਿ ਹੋਇਆ ਸੀ ਇਹ ਸਰ ਮੈਂ ਦਿਵਾਲੀ ਤੇ ਲਿਆ ਹੈ ਤੇ 31 ਤਰੀਕ ਨੂੰ ਮੈਂ ਸ਼ਾਇਦ ਥੋੜੀ ਥੋੜੀ ਬਾਰਸ਼ ਵੀ ਹੁੰਦੀ ਸੀ ਤੇ ਮੈਂ ਗਾਂਧੀ ਚੌਕ ਆ ਕੇ ਉਲੋਤਾ ਪੋਲਤੇ ਇਹਨਾਂ ਮੈਨੂੰ ਸ਼ੈਰ ਤੋਂ ਆਵਾਜ਼ ਲਗਾਈ ਵੀ ਮੈਂ ਆਜ ਹੋਇ ਤੇ ਅੱਧਾ ਰਾਜੂ ਤੇ ਇਧਰ ਆ ਕੇ ਮੈਨੂੰ ਕਹਿੰਦੇ ਆ ਕਿ ਬਲਕਿ ਘੁੰਮ ਨਹੀਂ ਜਾਣਾ ਮੈਂ ਕੋਈ ਨਹੀਂ ਚੱਲ ਜਾਾਂਗੇ ਤੇ ਇਹਨਾਂ ਮੈਨੂੰ ਪੈਸੇ ਪੁੱਛੇ ਆ ਮੈਂ 400 ਰੁਪਏ ਆ ਗਿਆ ਵਾ ਪਹਿਲਾਂ ਕਹਿੰਦੇ 400 ਜ਼ਿਆਦਾ ਮੈਂ ਨਹੀਂ ਜ਼ਿਆਦਾ ਨਹੀਂ ਹੋ ਟਾਈਮ ਵੀ ਲੱਗਣਾ ਉੱਥੇ ਵੀ ਟਾਈਮ ਸਾ이드 ਲੱਗ ਸਕਦਾ ਮੈਂ ਹੈ ਇੰਨਾ ਟਾਈਮ ਹੈ ਸਾ이드 ਮੈਂ ਘਰ ਚ ਫੇਰ ਚੱਲ ਜਾਣਾ ਹੈ ਉਹ ਫੇਰ ਲਾਗੇ ਤੇ ਮੈਨੂੰ ਕਹਿੰਦੇ ਚੱਲ ਠੀਕ ਆ ਤੋਂ ਉੱਥੋਂ ਬਿਠਾ ਲਿਆ ਵਾ ਮੇਰੇ ਰਸਤੇ ਦੇ ਦੋਟਾ ਬਿਆਹੀ ਨੇ ਕਿਹਾ ਚਾਹ ਪੀਣੀ ਹੈ ਮੈਂ ਚਲ ਕੋਈ ਗਾਰੀ ਜਾ ਕੇ ਪੀਣੀ ਹੈ ਹੈਗੇ ਵੀ ਤੇਰੀ ਮੈਂ ਵੱਡਾ ਸਿਆਰਿਆ ਮੈਂ ਤੋਂ ਇਹ ਕੈਮਰਾ ਵੇਖਿਆ ਮੈਂ ਉੱਥੇ ਪਿੱਛੇ ਬਿਆਹੇ ਸਾਰ ਤੇ ਖਲਾਟਾ ਜਾ ਕੇ ਵਿਆਹ ਕਰਕੇ ਉਦਾਂ ਨੂੰ ਉਦਾਂ ਹੀ ਤੇ ਇੰਨੇ ਚਾਹ ਵੱਲੋਂ ਕਿਹਾ ਵਾ ਸਾਇਦ 50 ਰੁਪਏ ਦੇ ਜਾ ਕੇ ਆਏ ਨੇ ਤੋਂ ਚ ਪੱਤੀ ਪਵਾਈ ਆ ਤੇ ਬਸ ਉਹਨੇ ਮਗਰ ਉਹਨੇ ਮਗਰ ਲਿਆ ਕੇ ਰੱਖੀ ਆ ਮੈਂ ਚੱਕ ਉਸੇ ਵੇਲੇ ਟਾਈਮ ਵੀ ਨਹੀਂ ਨਾਲ ਆਇਆ ਨਹੀਂ ਨਹੀਂ ਟਾਈਮ ਤੇ ਬਾਅਦ ਚ ਉਥੋਂ ਮੈਂ ਕੱਢਣ ਦੀ ਗੱਲ ਹੋਈ ਬਾਅਦ ਵਿੱਚ ਮੈਨੂੰ ਪਤਾ ਨਹੀਂ ਚੱਲਿਆ ਕਿ ਕੀ ਹੋਇਆ ਵਾ ਬੱਸ ਇਤੋਂ ਤੱਕ ਕਰਤੇ ਮੈਨੂੰ ਪਤਾ ਨਹੀਂ ਕਿ ਤੋ ਤੱਕ ਮੈਂ ਕੱਢਾਂ। ਜੇ ਪੁਲਿਸ ਨੇ ਲੱਭ ਦਿੱਤਾ। ਬੰਨ ਚ ਕੀ ਖਿਆਲ ਆ ਰਿਹਾ? ਸਰ ਤੁਹਾਨੂੰ ਪਤਾ ਹੀ ਆਪਣੀ ਚੀਜ਼ ਦੇ ਹਰ ਕੋ ਨੂੰ ਖੁਸ਼ੀ ਹੁੰਦੀ ਜਦ ਪੈਸੇ ਇੰਨੇ ਪੈਸੇ ਖਰਚੇ ਹੋਣ ਤੇ ਮਿਹਨਤ ਕੀਤੀ ਹੋਵੇ। ਇਸ ਪ੍ਰੀਖਿਆ ਨਾਲ ਕਿੰਨੇ ਪਰਿਵਾਰ ਦੇ ਚੀ ਪਲਦੇ ਆ। ਹੜ ਪਰਵਾਸ ਤੇ 10 ਜਾਣੀ ਹੋਣੀ ਆ। ਜਨਾ ਤੋਂ ਇੱਕ ਤੋਂ ਰੋਟੀ ਖਾ। ਹਾਂਜੀ ਸਾਰੇ। 20 ਕਿਸ਼ਤ ਹੋਏ ਦੀ। 8500 ਤੇ 1000 ਰੁਪਏ। ਜੀ ਨਾਲ ਲੱਭਦਾ ਫੇਰ ਕੀ ਕਰਨਾ। 6 ਸਾਲ ਪਤਾ ਨਹੀਂ ਕੀ ਹੋਣਾ ਹੈ ਕੀ ਨਹੀਂ ਹੋਣਾ। ਇਹਨਾਂ ਤੋਂ ਮੈਨੂੰ ਵੀ ਨਹੀਂ ਪਤਾ। ਕੀ ਕਰਨਾ ਚਾਹੋ? ਕੋਸਦਾ ਮੈਂ ਬਹੁਤ ਬਹੁਤ ਥੈਂਕ ਯੂ ਧੰਨਵਾਦ ਕਿੰਨਾ ਵਾ ਕਿ ਇੰਨਾ ਮੇਰੇ ਹੈਲਪ ਕੀਤੀ ਏ ਕੋਈ ਇੰਨਾ ਥੋੜੀ ਤੇ ਕਰ ਨਹੀਂ ਸਕਦਾ ਜਿਨੇ ਇੰਨਾ ਦਿਨਾਂ ਚ ਹੈਲਪ ਕੀਤੀ ਮੇਰੀ ਭਾਈ ਇਹ ਪਰ ਨਸ਼ਾ ਕਰਦੇ ਨਸ਼ੇ ਦੇ ਵਿੱਚ ਹੋ ਗਏ ਕੀ ਨਸ਼ਾ ਕਰਦੇ ਗੋਲੀ ਖਾਈ ਕਿੱਥੇ ਵਰ ਕੀ ਕੀਤਾ ਕੇ ਮੈਂ ਭਾਗ ਦਿੱਤਾ ਹਾਂਜੀ ਕੀ ਭਾਗ ਦਿੱਤਾ ਜੀ ਨਸ਼ੇ ਉਹ ਪੀਓ ਗੋਲੀ ਖਾਪਾ ਖਾਣੇ ਉਹ ਕਰਦੇ ਇਹਨੂੰ ਕਿ ਭਾਗ ਦਿੱਤਾ ਨਸ਼ੇ ਚ ਹਾਂਜੀ ਇਹਨੂੰ ਕਿ ਭਾਗ ਦਿੱਤਾ ਇਚਾਰ ਉਹ ਜਿਹੜੀ ਮੈਂ ਖਾਧੀ ਫੇਰ ਔਰ ਕਿੰਨੇ ਚੁੱਕੇ ਦੇ ਰਹੇ ਇਹੋ ਜੀ ਪਹਿਲਾ ਚਾਂਸ ਹੈ ਮੈਦੀ ਜ਼ਿੰਦਗੀ ਦੇ ਜਦ ਮੇਰੀ ਨੀਂਗਲ 50 ਸਾਲ ਅੰਬਰਸਾ ਰਹਿੰਦੇ ਹੋ ਗਏ ਹੋ ਗਿਆ ਕੋਈ ਗੱਲ ਨਹੀਂ ਕੋ ਬਾੜੀਆਂ ਮੈਂ ਵੀ ਭੁੱਖੇ ਨੇ ਪੀਤਾ ਜਿੰਨਾ ਕੁ ਚੈਲੈਂਜਿੰਗ ਕੰਮ ਸੀ ਬੇਸ਼ੱਕ ਵੇਖੋ ਮੈਂ ਤਾਂ ਚੋਰੀ ਦੇ ਵੇਖੋ ਵੇਖੋ ਕੰਮ ਦੇ ਕੋਈ ਵੀ ਆ ਸਾਡਾ ਕੰਮ ਤੇ ਮਿਹਨਤਾਂ ਹਰ ਕੰਮ ਚ ਕਰਨੀ ਪੈਂਦੀ ਹੈ ਵਸੇ ਅਸੀਂ ਆਪਣੇ ਦਿਲੋਂ ਮਿਹਨਤ ਕਰੀਦੀ ਹੈ ਤੇ ਵਸੇ ਇਹ ਵੀਰ ਦਾ ਜਦੋਂ ਮੈਂ ਦੇਖਿਆ ਕਿ ਇਹਦੀਆਂ ਚਰਦੀਆਂ ਲੱਤਾਂ ਵੀ ਨਹੀਂ ਉਹ ਪਾ ਜਾ ਜੋ ਤੁਸੀਂ ਵੀਡੀਓ ਇਹਦੀ ਫੋਟੋਗ੍ਰਾਫ ਦੇਖੀ ਕਿ ਇਹਨੂੰ ਗੱਡੀ ਚੋਂ ਆਟੋ ਚੋਂ ਬਾਹਰ ਕੱਢਣ ਲਿਆ ਵਾ ਕੱਢ ਕੇ ਸੁੱਟਿਆ ਵਾ ਬਿਹੋਸ਼ ਕਰਕੇ ਤੇ ਬਹੁਤ ਦੁੱਖ ਲੱਗਾ ਫਿਰ ਉਦੋਂ ਤੇ ਅਸੀਂ ਜਿੰਨੇ ਤਰੀਕ ਤੇ ਪ੍ਰਚਾਰ ਦਦੇ ਆ ਉਦੋਂ ਹੀ ਅਸੀਂ ਇਹ ਚੀਜ਼ਾਂ ਦੇ ਤੁਰੇ ਸੀਗੇ ਸਾਡੇ ਹੈਗੇ ਨੇ ਸਾਈਬਰ ਕ੍ਰਾਈਮ ਦੇ ਯਾਦਵਿੰਦਰ ਸਿੰਘ ਨੇ ਸਾਡੇ ਆਪਰੇਟਰ ਨੇ ਬਹੁਤ ਵਧੀਆ ਉਹਨਾਂ ਨੇ ਵੀ ਸਾਨੂੰ ਗਾਂ ਗਾਂ ਗਾਈਡ ਜਿੱਦਾਂ ਕਰਦੇ ਰਿਹਾ ਉਦਾਂ ਅਸੀਂ ਉਹਨਾਂ ਦੇ ਗਾਈਡ ਤੇ ਉਹ ਫਿਰ ਦੋ ਦਿਨ ਸਾਨੂੰ ਲੱਗੇ ਇਹਨਾਂ ਦੇ ਪੂਰੇ ਵਿਸਤ੍ਰਿਤ ਅੰਦਰ ਅਜੇ ਮੈਂ ਵਿਖੋ ਇਹਦਾ ਰਮਾਂਡ ਲੈਣ ਲੱਗੇ ਆ ਇੱਕ ਦਿਨ ਦਾ ਹੋਰ ਵੀ ਜੇ ਸਾਨੂੰ ਹੋ ਸਕਦਾ ਪਿਆਸ ਆ ਕੁਝ ਨਾ ਕੁਝ ਜਿਹੜੀ ਕੋਈ ਹੋਰ ਵੀ ਇੰਨੇ ਵਾਰ ਤਾਂ ਕੀਤੀ ਹੋਣੀ ਹੈ ਹਾਂਜੀ ਜੀ ਸੋ ਸਰ ਕੇਸ ਦੇ ਤੁਸੀਂ ਬੜੇ ਹਾਲ ਇਸ ਨੂੰ ਹੱਲ ਕਰਨ ਚ ਕਿੰਨੀ ਮਿਹਨਤ ਕਿੰਨੀ ਗ ਮੁਸ਼ਕਲ ਦੇਖੋ ਮਿਹਨਤ ਤਾਂ ਇਸ ਕੇਸ ਨੂੰ ਹੱਲ ਕਰਨ ਚ ਵੀ ਕਾਫੀ ਲੱਗੀ ਹੈ ਤੇ ਟੈਕਨੀਕਲ ਸਟਾਫ ਦੀ ਵੀ ਹੈਲਪ ਲੀਤੀ ਹੈ ਸੀਸੀਟੀਵੀ ਐਨਐਸ ਫੁਟੇजेस ਵਗੈਰਾ ਸਾਰੀਆਂ ਚੈੱਕ ਕੀਤੀਆਂ ਜਿਸ ਦੇ ਅਕੋਰਡਿੰਗ ਹੀ ਅਸੀਂ ਮਤਲਬ ਅਕਿਊਜ਼ ਤੱਕ ਪਹੁੰਚੇ ਆ ਤੇ ਮਿਹਨਤ ਹਰ ਕੇਸ ਤੇ ਲੱਗਦੀ ਹੈ ਤੇ ਇਹਦੀ ਹੈਲਪ ਕਰਨ ਚ ਤਾਂ ਸਾਨੂੰ ਵੈਸੇ ਵੀ ਇਹ ਸੀਗਾ ਐਫਰਟ ਸੀਗਾ ਵੀ ਅਸੀਂ ਵੱਧ ਤੋਂ ਵੱਧ ਐਫਰਟ ਲਾਈਏ ਤੇ ਜਲਦੀ ਤੋਂ ਜਲਦੀ ਇਸ ਕੇਸ ਨੂੰ ਸੋਲਵ ਕਰੀਏ ਸਮਝ ਲਓ ਕਿ ਇੱਕ ਪਰਿਵਾਰ ਦੇ ਵਿੱਚ 10 ਜੀਵ ਉਹਦੀ ਦੀ ਰੋਟੀ ਰੋਟੀ ਚੱਲਦੀ ਉਹਨਾਂ ਦੀਆਂ ਦੁਆਵਾਂ ਵੀ ਆਖੇ ਕਿਤੇ ਨਾ ਕਿਤੇ ਕੰਮ ਕਰਦੀ ਬਿਲਕੁਲ ਤੇ ਅਸੀਂ ਥੈਂਕ ਯੂ ਕਰਾਂਗੇ ਆਪਣੇ ਐਸਐਸਪੀ ਸਾਹਿਬ ਦਾ ਜਿਨ੍ਹਾਂ ਨੇ ਸਾਨੂੰ ਮਤਲਬ ਇਨਸਟਰਕਸ਼ਨਸ ਪ੍ਰੋਵਾਈਡ ਕੀਤੀਆਂ ਤੇ ਸਾਡੇ ਚੌਂਕੀ ਇੰਚਾਰਜ ਸਾਹਿਬ ਨੇ ਵੀ ਪੂਰਾ ਐਫਰਟ ਲਗਾਇਆ ਤੇ ਸਾਡੀ ਪੂਰੀ ਟੀਮ ਨੇ ਬਹੁਤ ਮਤਲਬ ਸੈਟੀਸਫੈਕਟਰੀ ਕੰਮ ਕੀਤਾ ਤੇ ਜਿਹਦੇ ਕਰਕੇ ਇਹਦਾ ਇਸ ਹੈਂਡੀਕੈਪਡ ਪਰਸਨ ਦਾ ਹੀ ਅਜੀ ਰਿਕਸ਼ਾ ਲੱਭ ਸਕੇ ਜੀ ਬਿਲਕੁਲ ਇਹ ਦੇਖੋ ਲਿੱਕਾ ਹੀ ਹੋ ਰਿ ਰਿਕਸ਼ਾ ਮਤਲਬ ਆਟੋ ਰਿਕਸ਼ਾ ਮਤਲਬ ਬਰਾਮਦ ਕੀਤਾ ਆ ਤੇ ਅਸੀਂ ਕਰ ਰਹੇ ਆ ਹੋਰ ਵੀ ਇਨਵੈਸਟੀਗੇਟ ਤੇ ਸਾਨੂੰ ਉਮੀਦ ਹੈ ਕਿ ਇਹਨੇ ਇੱਕ ਦੋ ਵਾਰ ਤਾਂ ਹੋਰ ਵੀ ਕੀਤੀਆਂ ਆ ਜਿਸ ਨੂੰ ਅਸੀਂ ਮਤਲਬ ਕਰ ਰਹੇ ਆ ਇਨਵੈਸਟੀਗੇਟ ਕਰ ਰਹੇ ਆ ਤੇ ਔਨ ਰਿਕਾਰਡ ਲਿਆਵਾਂਗੇ